ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ ਤਰਨ ਤਾਰਨ ਅਸਥਾਨ ਦੀ ਸਿਰਜਣਾ। ਪਿਆਰੀ ਸਾਧ ਸੰਗਤ ਜੀਓ, ਸਖੀ ਸਰਵਰੀਆਂ ਦੇ ਪ੍ਰਚਾਰ ਨੂੰ ਠੱਲ੍ਹ ਪਾਉਣ ਲਈ ਅੰਮ੍ਰਿਤਸਰ ਤੋਂ 14 ਮੀਲ ਦੱਖਣ ਵੱਲ ਨੂੰ ਗੁਰੂ ਅਰਜਨ ਦੇਵ ਜੀ ਨੇ ਤਰਨ ਤਾਰਨ ਨਾਮ ਦਾ ਇੱਕ ਨਗਰ ਵਸਾਇਆ। ਗੁਰੂ ਸਾਹਿਬ ਜੀ ਨੇ ਖਾਰਾ ਪਿੰਡ ਦੇ ਜ਼ਿਮੀਂਦਾਰਾਂ ਕੋਲੋਂ ਉਸ ਸਮੇਂ ਦੀ ਸ਼ਾਹੀ ਸੜਕ ਦੇ ਕੰਢੇ ਉੱਤੇ ਇਹ ਨਗਰ ਵਸਾਉਣ ਲਈ ਜ਼ਮੀਨ ਖਰੀਦੀ। ਇਹ ਸ਼ਾਹੀ ਸੜਕ ਉਸ ਸਮੇਂ ਸੁਲਤਾਨਪੁਰ ਤੋਂ ਗੋਇੰਦਵਾਲ ਅਤੇ ਝਬਾਲ ਰਸਤੇ ਹੁੰਦੀ ਹੋਈ ਲਾਹੌਰ ਨੂੰ ਜਾਂਦੀ ਸੀ। ਗੁਰੂ ਸਾਹਿਬ ਜੀ ਨੇ ਸਭ ਤੋਂ ਪਹਿਲਾਂ ਵਿਸ਼ਾਲ ਸਰੋਵਰ ਦੀ ਖੁਦਾਈ ਆਰੰਭ ਕਰਵਾਈ, ਜਿਸ ਵਿੱਚ ਬੇਅੰਤ ਸੰਗਤਾਂ ਨੇ ਆ ਕੇ ਸੇਵਾ ਨਿਭਾਉਣੀ ਸ਼ੁਰੂ ਕਰ ਦਿੱਤੀ। ਸਰੋਵਰ ਨੂੰ ਪੱਕਿਆਂ ਕਰਨ ਲਈ ਆਵੇ ਵੀ ਚਾੜ੍ਹ ਦਿੱਤੇ ਗਏ, ਪਰ ਜਦੋਂ ਇੱਟਾਂ ਪੱਕ ਕੇ ਤਿਆਰ ਹੋਈਆਂ ਤਾਂ ਸਰਕਾਰੀ ਹਾਕਮ ਨੂਰਦੀਨ ਨੇ ਜਬਰੀ ਸਾਰੀਆਂ ਇੱਟਾਂ ਚੁਕਵਾ ਕੇ ਆਪਣੀ ਸਰਾਂ ਦੇ ਵਿੱਚ ਲਗਵਾ ਲਈਆਂ। ਜਦੋਂ ਸਿੱਖਾਂ ਨੇ ਗੁਰੂ ਸਾਹਿਬ ਜੀ ਨੂੰ ਸਮੇਂ ਦੇ ਬਾਦਸ਼ਾਹ ਕੋਲ ਸ਼ਿਕਾਇਤ ਕਰਨ ਲਈ ਬੇਨਤੀ ਕੀਤੀ ਤਾਂ ਗੁਰੂ ਸਾਹਿਬ ਜੀ ਨੇ ਫਰਮਾਇਆ ਕਿ ਇਸ ਦਾ ਨਿਆਂ ਸਾਰੇ ਸੰਸਾਰ ਦਾ ਬਾਦਸ਼ਾਹ ਆਪੇ ਕਰੇਗਾ ਅਤੇ ਸਮਾਂ ਆਉਣ ਉੱਤੇ ਇਹ ਇੱਟਾਂ ਸਹੀ ਜਗ੍ਹਾ ਉੱਤੇ ਆ ਕੇ ਲੱਗ ਜਾਣਗੀਆਂ। ਸੋ ਗੁਰੂ ਸਾਹਿਬ ਜੀ ਨੇ ਕੱਚੇ ਸਰੋਵਰ ਨੂੰ ਹੀ ਜਲ ਨਾਲ ਭਰ ਦਿੱਤਾ ਅਤੇ ਸਰੋਵਰ ਦੇ ਕੰਢੇ ਉੱਤੇ ਸਤਸੰਗ ਲਈ ਸੁੰਦਰ ਦਰਬਾਰ ਦੀ ਸਿਰਜਣਾ ਕੀਤੀ, ਜਿੱਥੇ ਸਵੇਰੇ ਸ਼ਾਮ ਦੇ ਦੀਵਾਨ ਸਜਣੇ ਸ਼ੁਰੂ ਹੋ ਗਏ। ਇਸ ਤਰ੍ਹਾਂ ਇਸ ਇਲਾਕੇ ਵਿੱਚ ਇਹ ਇੱਕ ਬਹੁਤ ਵਧੀਆ ਪ੍ਰਚਾਰ ਦਾ ਕੇਂਦਰ ਅਤੇ ਬੰਦਗੀ ਦਾ ਸਥਾਨ ਬਣ ਗਿਆ। ਇਸ ਨਵੇਂ ਉਸਾਰੇ ਗਏ ਸਥਾਨ ਤੋਂ ਕੁਝ ਦੂਰੀ ਉੱਤੇ ਗੁਰੂ ਅਰਜਨ ਦੇਵ ਜੀ ਨੇ ਕੋਹੜੀਆਂ ਦੇ ਇਲਾਜ ਲਈ ਇੱਕ ਆਸ਼ਰਮ ਬਣਵਾਇਆ, ਜਿੱਥੇ ਗੁਰੂ ਸਾਹਿਬ ਜੀ ਅਤੇ ਮਾਤਾ ਗੰਗਾ ਜੀ ਵੀ ਆਪਣੇ ਹੱਥੀਂ ਉਹਨਾਂ ਦੁਖੀਆਂ ਦੀ ਸੇਵਾ ਕਰਿਆ ਕਰਦੇ ਸਨ। ਦੁਖਿਆਰੇ ਕੋਹੜੀ ਧੁਰ ਕੀ ਬਾਣੀ ਸੁਣ ਕੇ ਅਤੇ ਦਵਾ ਦਾਰੂ ਨਾਲ ਰਾਜ਼ੀ ਹੋਣ ਲੱਗੇ। ਇਹ ਹਿੰਦੁਸਤਾਨ ਦਾ ਪਹਿਲਾ ਕੁਸ਼ਟ ਆਸ਼ਰਮ ਸੀ ਜੋ ਗੁਰੂ ਅਰਜਨ ਦੇਵ ਜੀ ਵੱਲੋਂ ਬਣਵਾਇਆ ਗਿਆ। ਸਿੱਖ ਰਾਜ ਸਮੇਂ ਇਸ ਆਸ਼ਰਮ ਦੇ ਨਾਮ 5000 ਰੁਪਏ ਦੀ ਜਗੀਰ ਲਗਾਈ ਗਈ ਸੀ ਅਤੇ ਬਾਅਦ ਵਿੱਚ ਅੰਗਰੇਜ਼ਾਂ ਦੇ ਰਾਜ ਸਮੇਂ ਇਹ ਆਸ਼ਰਮ ਈਸਾਈਆਂ ਨੇ ਆਪਣੇ ਪ੍ਰਬੰਧ ਹੇਠ ਕਰ ਲਿਆ। ਹਾਕਮ ਨੂਰਦੀਨ ਨੇ ਜੋ ਸਰੋਵਰ ਦੀਆਂ ਇੱਟਾਂ ਆਪਣੀ ਸਰਾਂ ਨੂੰ ਜਾ ਲਗਾਈਆਂ ਸਨ, ਗੁਰੂ ਜੀ ਦੇ ਬਚਨਾਂ ਅਨੁਸਾਰ ਮਿਸਲਾਂ ਦੇ ਸਮੇਂ ਸਰਦਾਰ ਜੱਸਾ ਸਿੰਘ ਰਾਮਗੜ੍ਹੀਏ ਨੇ ਗੁਰੂ ਕੀਆਂ ਇੱਟਾਂ ਨਾਲ ਬਣਾਈ ਹੋਈ ਨੂਰਦੀਨ ਦੀ ਉਸ ਸਰਾਂ ਨੂੰ ਢਾਹ ਕੇ ਸਾਰੀਆਂ ਇੱਟਾਂ ਗੁਰੂ ਕੇ ਸਰੋਵਰ ਨੂੰ ਲਿਆ ਲਾਈਆਂ ਅਤੇ ਸਾਰਾ ਸਰੋਵਰ ਪੱਕਾ ਕਰਵਾਇਆ। ਪਰਕਰਮਾ ਪੱਕੀਆਂ ਕਰਨ ਅਤੇ ਦਰਬਾਰ ਉੱਪਰ ਸੋਨੇ ਦੀ ਸੇਵਾ ਬਾਅਦ ਵਿੱਚ ਸਿੱਖ ਰਾਜ ਸਮੇਂ ਮਹਾਰਾਜਾ ਰਣਜੀਤ ਸਿੰਘ ਵੱਲੋਂ ਕਰਵਾਈ ਗਈ। ਪਰਕਰਮਾ ਵਿੱਚ ਬਣੇ ਮੁਨਾਰੇ ਦੀ ਸੇਵਾ ਕੰਵਰ ਨੌ ਨਿਹਾਲ ਸਿੰਘ ਵੱਲੋਂ ਕਰਵਾਈ ਗਈ। ਇਸ ਤਰ੍ਹਾਂ ਤਰਨ ਤਾਰਨ ਦਾ ਇਹ ਪਾਵਨ ਸਥਾਨ ਅੱਜ ਵੀ ਸਿੱਖੀ ਦਾ ਮੁੱਖ ਕੇਂਦਰ ਅਤੇ ਹਜ਼ਾਰਾਂ ਸ਼ਰਧਾਲੂ ਰੋਜ਼ਾਨਾ ਇੱਥੇ ਆ ਕੇ ਨਤਮਸਤਕ ਹੁੰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ ਤਰਨ ਤਾਰਨ ਅਸਥਾਨ ਦੀ ਸਿਰਜਣਾ। ਪਿਆਰੀ ਸਾਧ ਸੰਗਤ ਜੀਓ, ਸਖੀ ਸਰਵਰੀਆਂ ਦੇ ਪ੍ਰਚਾਰ ਨੂੰ ਠੱਲ੍ਹ ਪਾਉਣ ਲਈ ਅੰਮ੍ਰਿਤਸਰ ਤੋਂ 14 ਮੀਲ ਦੱਖਣ ਵੱਲ ਨੂੰ ਗੁਰੂ ਅਰਜਨ ਦੇਵ ਜੀ ਨੇ ਤਰਨ ਤਾਰਨ ਨਾਮ ਦਾ ਇੱਕ ਨਗਰ ਵਸਾਇਆ। ਗੁਰੂ ਸਾਹਿਬ ਜੀ ਨੇ ਖਾਰਾ ਪਿੰਡ ਦੇ ਜ਼ਿਮੀਂਦਾਰਾਂ ਕੋਲੋਂ ਉਸ ਸਮੇਂ ਦੀ ਸ਼ਾਹੀ ਸੜਕ ਦੇ ਕੰਢੇ ਉੱਤੇ ਇਹ ਨਗਰ ਵਸਾਉਣ ਲਈ ਜ਼ਮੀਨ ਖਰੀਦੀ। ਇਹ ਸ਼ਾਹੀ ਸੜਕ ਉਸ ਸਮੇਂ ਸੁਲਤਾਨਪੁਰ ਤੋਂ ਗੋਇੰਦਵਾਲ ਅਤੇ ਝਬਾਲ ਰਸਤੇ ਹੁੰਦੀ ਹੋਈ ਲਾਹੌਰ ਨੂੰ ਜਾਂਦੀ ਸੀ। ਗੁਰੂ ਸਾਹਿਬ ਜੀ ਨੇ ਸਭ ਤੋਂ ਪਹਿਲਾਂ ਵਿਸ਼ਾਲ ਸਰੋਵਰ ਦੀ ਖੁਦਾਈ ਆਰੰਭ ਕਰਵਾਈ, ਜਿਸ ਵਿੱਚ ਬੇਅੰਤ ਸੰਗਤਾਂ ਨੇ ਆ ਕੇ ਸੇਵਾ ਨਿਭਾਉਣੀ ਸ਼ੁਰੂ ਕਰ ਦਿੱਤੀ। ਸਰੋਵਰ ਨੂੰ ਪੱਕਿਆਂ ਕਰਨ ਲਈ ਆਵੇ ਵੀ ਚਾੜ੍ਹ ਦਿੱਤੇ ਗਏ, ਪਰ ਜਦੋਂ ਇੱਟਾਂ ਪੱਕ ਕੇ ਤਿਆਰ ਹੋਈਆਂ ਤਾਂ ਸਰਕਾਰੀ ਹਾਕਮ ਨੂਰਦੀਨ ਨੇ ਜਬਰੀ ਸਾਰੀਆਂ ਇੱਟਾਂ ਚੁਕਵਾ ਕੇ ਆਪਣੀ ਸਰਾਂ ਦੇ ਵਿੱਚ ਲਗਵਾ ਲਈਆਂ। ਜਦੋਂ ਸਿੱਖਾਂ ਨੇ ਗੁਰੂ ਸਾਹਿਬ ਜੀ ਨੂੰ ਸਮੇਂ ਦੇ ਬਾਦਸ਼ਾਹ ਕੋਲ ਸ਼ਿਕਾਇਤ ਕਰਨ ਲਈ ਬੇਨਤੀ ਕੀਤੀ ਤਾਂ ਗੁਰੂ ਸਾਹਿਬ ਜੀ ਨੇ ਫਰਮਾਇਆ ਕਿ ਇਸ ਦਾ ਨਿਆਂ ਸਾਰੇ ਸੰਸਾਰ ਦਾ ਬਾਦਸ਼ਾਹ ਆਪੇ ਕਰੇਗਾ ਅਤੇ ਸਮਾਂ ਆਉਣ ਉੱਤੇ ਇੱਟਾਂ ਸਹੀ ਜਗ੍ਹਾ ਉੱਤੇ ਆ ਕੇ ਲੱਗ ਜਾਣਗੀਆਂ। ਸੋ ਗੁਰੂ ਸਾਹਿਬ ਜੀ ਨੇ ਕੱਚੇ ਸਰੋਵਰ ਨੂੰ ਹੀ ਜਲ ਨਾਲ ਭਰ ਦਿੱਤਾ ਅਤੇ ਸਰੋਵਰ ਦੇ ਕੰਢੇ ਉੱਤੇ ਸਤਸੰਗ ਲਈ ਸੁੰਦਰ ਦਰਬਾਰ ਦੀ ਸਿਰਜਣਾ ਕੀਤੀ, ਜਿੱਥੇ ਸਵੇਰੇ ਸ਼ਾਮ ਦੇ ਦੀਵਾਨ ਸਜਣੇ ਸ਼ੁਰੂ ਹੋ ਗਏ। ਇਸ ਤਰ੍ਹਾਂ ਇਸ ਇਲਾਕੇ ਵਿੱਚ ਇਹ ਇੱਕ ਬਹੁਤ ਵਧੀਆ ਪ੍ਰਚਾਰ ਦਾ ਕੇਂਦਰ ਅਤੇ ਬੰਦਗੀ ਦਾ ਸਥਾਨ ਬਣ ਗਿਆ। ਇਸ ਨਵੇਂ ਉਸਾਰੇ ਗਏ ਸਥਾਨ ਤੋਂ ਕੁਝ ਦੂਰੀ ਉੱਤੇ ਗੁਰੂ ਅਰਜਨ ਦੇਵ ਜੀ ਨੇ ਕੋਹੜੀਆਂ ਦੇ ਇਲਾਜ ਲਈ ਇੱਕ ਆਸ਼ਰਮ ਬਣਵਾਇਆ, ਜਿੱਥੇ ਗੁਰੂ ਸਾਹਿਬ ਜੀ ਅਤੇ ਮਾਤਾ ਗੰਗਾ ਜੀ ਵੀ ਆਪਣੇ ਹੱਥੀਂ ਉਹਨਾਂ ਦੁਖੀਆਂ ਦੀ ਸੇਵਾ ਕਰਿਆ ਕਰਦੇ ਸਨ। ਦੁਖਿਆਰੇ ਕੋਹੜੀ ਧੁਰ ਕੀ ਬਾਣੀ ਸੁਣ ਕੇ ਅਤੇ ਦਵਾ ਦਾਰੂ ਨਾਲ ਰਾਜ਼ੀ ਹੋਣ ਲੱਗੇ। ਇਹ ਹਿੰਦੁਸਤਾਨ ਦਾ ਪਹਿਲਾ ਕੁਸ਼ਟ ਆਸ਼ਰਮ ਸੀ ਜੋ ਗੁਰੂ ਅਰਜਨ ਦੇਵ ਜੀ ਵੱਲੋਂ ਬਣਵਾਇਆ ਗਿਆ। ਸਿੱਖ ਰਾਜ ਸਮੇਂ ਇਸ ਆਸ਼ਰਮ ਦੇ ਨਾਮ 5000 ਰੁਪਏ ਦੀ ਜਗੀਰ ਲਗਾਈ ਗਈ ਸੀ ਅਤੇ ਬਾਅਦ ਵਿੱਚ ਅੰਗਰੇਜ਼ਾਂ ਦੇ ਰਾਜ ਸਮੇਂ ਇਹ ਆਸ਼ਰਮ ਈਸਾਈਆਂ ਨੇ ਆਪਣੇ ਪ੍ਰਬੰਧ ਹੇਠ ਕਰ ਲਿਆ। ਹਾਕਮ ਨੂਰਦੀਨ ਨੇ ਜੋ ਸਰੋਵਰ ਦੀਆਂ ਇੱਟਾਂ ਆਪਣੀ ਸਰਾਂ ਨੂੰ ਜਾ ਲਗਾਈਆਂ ਸਨ, ਗੁਰੂ ਜੀ ਦੇ ਬਚਨਾਂ ਅਨੁਸਾਰ ਮਿਸਲਾਂ ਦੇ ਸਮੇਂ ਸਰਦਾਰ ਜੱਸਾ ਸਿੰਘ ਰਾਮਗੜ੍ਹੀਏ ਨੇ ਗੁਰੂ ਕੀਆਂ ਇੱਟਾਂ ਨਾਲ ਬਣਾਈ ਹੋਈ ਨੂਰਦੀਨ ਦੀ ਉਸ ਸਰਾਂ ਨੂੰ ਢਾਹ ਕੇ ਸਾਰੀਆਂ ਇੱਟਾਂ ਗੁਰੂ ਕੇ ਸਰੋਵਰ ਨੂੰ ਲਿਆ ਲਾਈਆਂ ਅਤੇ ਸਾਰਾ ਸਰੋਵਰ ਪੱਕਾ ਕਰਵਾਇਆ। ਪਰਕਰਮਾ ਪੱਕੀਆਂ ਕਰਨ ਅਤੇ ਦਰਬਾਰ ਉੱਪਰ ਸੋਨੇ ਦੀ ਸੇਵਾ ਬਾਅਦ ਵਿੱਚ ਸਿੱਖ ਰਾਜ ਸਮੇਂ ਮਹਾਰਾਜਾ ਰਣਜੀਤ ਸਿੰਘ ਵੱਲੋਂ ਕਰਵਾਈ ਗਈ। ਪਰਕਰਮਾ ਵਿੱਚ ਬਣੇ ਮੁਨਾਰੇ ਦੀ ਸੇਵਾ ਕੰਵਰ ਨੌ ਨਿਹਾਲ ਸਿੰਘ ਵੱਲੋਂ ਕਰਵਾਈ ਗਈ। ਇਸ ਤਰ੍ਹਾਂ ਤਰਨ ਤਾਰਨ ਦਾ ਇਹ ਪਾਵਨ ਸਥਾਨ ਅੱਜ ਵੀ ਸਿੱਖੀ ਦਾ ਮੁੱਖ ਕੇਂਦਰ ਅਤੇ ਹਜ਼ਾਰਾਂ ਸ਼ਰਧਾਲੂ ਰੋਜ਼ਾਨਾ ਇੱਥੇ ਆ ਕੇ ਨਤਮਸਤਕ ਹੁੰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।